ਲੰਘੇ ਦਿਨੀਂ Jathedar ਗਿਆਨੀ ਰਘਬੀਰ ਸਿੰਘ ਸੇਵਾ ਮੁਕਤ ਕਰ ਦਿੱਤੇ ਗਏ। ਉਹਨਾਂ ਦੀ ਸੇਵਾ ਮੁਕਤੀ ਤੋਂ ਬਾਅਦ ਬੇਹੱਦ ਚਰਚਾਵਾਂ ਚੱਲਦੀਆਂ ਪਈਆਂ ਕਿ ਆਖਿਰ ਕਾਰਨ ਕੀ ਬਣੇ, ਕਿਹਨਾਂ ਕਾਰਨਾਂ ਵਾਸਤੇ ਇਹ ਫੈਸਲਾ ਲਿਆ ਗਿਆ। ਹਾਲਾਂਕਿ ਲੰਘੇ ਕੱਲ੍ਹ ਤਕਰੀਰਾਂ ਦੇ ਦੌਰਾਨ ਇਹ ਸਿੱਧ ਕਰਨ ਦੀ ਕੋਸ਼ਿਸ਼ ਪੂਰੀ ਕੀਤੀ ਗਈ ਕਿ ਗਿਆਨੀ ਰਘਬੀਰ ਸਿੰਘ ਜੱਥੇਦਾਰ ਦੇ ਅਹੁਦੇ ਉੱਤੇ ਰਹਿਣ ਦੇ ਅਨੁਕੂਲ ਨਹੀਂ ਔਰ ਬੇਹੱਦ ਇਲਜ਼ਾਮ ਜਿਹੜੇ ਉਹਨਾਂ ਦੇ ਉੱਤੇ ਲਾਏ ਗਏ। ਇੱਥੋਂ ਤੱਕ ਵੀ ਗੱਲਾਂ ਚੱਲੀਆਂ ਕਿ ਕਈ ਅਕਾਲੀ ਲੀਡਰ ਇਹ ਵੀ ਕਹਿੰਦੇ ਆ ਕਿ ਜਦੋਂ ਉਹ ਜੱਥੇਦਾਰ ਸਾਹਿਬ ਦੇ ਉੱਤੇ ਲੱਗੇ ਇਲਜ਼ਾਮਾਂ ਨੂੰ ਲਿਖਣ ਲੱਗੇ ਤਾਂ ਉਹਨਾਂ ਦੇ 5 ਪੇਜ ਭਰ ਭਰ ਕੇ। ਹੈਰਾਨੀ ਦੀ ਗੱਲ ਹੈ, ਇਹ ਸਥਿਤੀ ਜਿਹੜੀ ਹੈ ਉਹ ਜਥੇਦਾਰਾਂ ਦੇ ਮੁਤਾਲਕ ਬਣਦੀ ਨਜ਼ਰ ਆ ਰਹੀ ਹੈ। ਹੁਣ ਤੱਕ ਜੱਥੇਦਾਰ ਗਿਆਨੀ ਰਘਬੀਰ ਸਿੰਘ ਦੇ ਉੱਤੇ ਉਹ ਸਾਰੇ ਇਲਜ਼ਾਮ ਜਿਨ੍ਹਾਂ ਦੀ ਸੋ ਕਾਲਡ ਇਲਜ਼ਾਮਾਂ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਲੀਡਰਾਂ ਦੇ ਵੱਲੋਂ, ਉਹ ਇਲਜ਼ਾਮ ਹੁਣ ਤੱਕ ਤਾਂ ਨਹੀਂ ਸੀ ਲਾਏ ਗਏ। ਹੁਣ ਤੱਕ ਤਾਂ ਕਿਸੇ ਨੇ ਕੋਈ ਪੇਜ ਨਹੀਂ ਸੀ ਭਰਿਆ, ਹੁਣ ਤੱਕ ਤਾਂ ਕੋਈ ਕਾਪੀ ਨਹੀਂ ਸੀ ਖੋਲ੍ਹੀ ਜਥੇਦਾਰਾਂ ਦੇ ਉੱਤੇ ਇਲਜ਼ਾਮ ਗਿਣਨ ਵਾਲੀ। ਪਰ ਆਖਿਰਕਾਰ ਹੁਣ ਅਚਾਨਕ ਜਦੋਂ ਲੋੜ ਪੈ ਗਈ ਉਦੋਂ ਕਾਪੀਆਂ ਵੀ ਭਰ ਗਈਆਂ, ਉਦੋਂ ਪੇਜ ਵੀ ਭਰ ਗਏ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਗਿਆਨੀ ਰਘਬੀਰ ਸਿੰਘ ਨੂੰ ਲੰਘੇ ਦਿਨੀਂ ਸੇਵਾ ਮੁਕਤ ਕਰ ਦਿੱਤਾ ਗਿਆ ਔਰ ਸੇਵਾ ਮੁਕਤੀ ਤੋਂ ਬਾਅਦ ਬੇਹੱਦ ਚਰਚਾਵਾਂ ਨੇ ਕਿ ਆਖਿਰ ਇੱਦਾਂ ਹੋਇਆ ਕਿਉਂ ਹੈ। ਹੁਣ ਉਹਦੇ ਵਿੱਚ ਸੀਨੀਅਰ ਪੱਤਰਕਾਰ ਇਹ ਦਾਅਵਾ ਕਰਦੇ ਆ ਕਿ ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੱਥੇਦਾਰ ਸਾਹਿਬ ਨਾਲ ਮੁਲਾਕਾਤ ਕਰਦੇ ਆ ਅੰਮ੍ਰਿਤਸਰ ਜਾ ਕੇ ਤੇ ਮੁਲਾਕਾਤ ਕੀਤੀ ਜਾਂਦੀ ਹੈ, ਜੱਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲਦੇ ਨੇ, ਉਸ ਤੋਂ ਪਹਿਲਾਂ ਇੱਕ ਮੁਲਾਕਾਤ ਹੋਰ ਹੁੰਦੀ ਔਰ ਉਹ ਮੀਟਿੰਗ ਜਿਹੜੀ ਹੈ ਉਹ ਕਾਰਜਕਾਰੀ ਪ੍ਰਧਾਨ ਅਕਾਲੀ ਦਲ ਦੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਕੀਤੀ ਜਾਂਦੀ ਹੈ। ਸੀਨੀਅਰ ਪੱਤਰਕਾਰ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਇਹ ਮੀਟਿੰਗ ਜਿਹੜੀ ਹੈ ਉਹ ਮੈਡੀਕਲ ਕਾਲਜ ਦੇ ਵਿੱਚ ਰੱਖੀ ਜਾਂਦੀ ਹੈ, ਉੱਥੇ ਕੀਤੀ ਜਾਂਦੀ ਹੈ। ਹਾਲਾਂਕਿ ਇਸ ਦਾ ਮਜ਼ਮੂਨ ਅਜੇ ਤੱਕ ਜ਼ਾਹਿਰ ਨਹੀਂ ਹੋਇਆ ਕਿ ਆਖਰਕਾਰ ਕਿਉਂ ਇਹ ਮੀਟਿੰਗ ਹੋਈ। ਉਸ ਦੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਇਸ ਮੀਟਿੰਗ ਤੋਂ ਬਾਅਦ ਹੀ ਮੁਲਾਕਾਤ ਗਿਆਨੀ ਰਘਬੀਰ ਸਿੰਘ ਦੇ ਨਾਲ ਕਰਦੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਖੈਰ, ਇਸ ਪੂਰੇ ਸਿਲਸਿਲੇ ਦੇ ਆਧਾਰ ਦੇ ਉੱਤੇ ਕੜੀ ਦਰ ਕੜੀ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜੋ ਵਿੱਚ ਵਕਫਾ ਰਹਿੰਦਾ ਆ, ਜੋ ਵਿੱਚ ਅਜੇ ਖਲਾ ਰਹਿੰਦਾ ਆ, ਉਹ ਇਹ ਹੈ ਕਿ ਆਖਿਰ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਮੁਲਾਕਾਤ ਕਿਉਂ ਕੀਤੀ ਗਈ, ਉਹਦਾ ਕੀ ਕਾਰਨ ਸੀ ਔਰ ਜੇ ਹੋਈ ਹੈ ਤੇ ਉਸ ਤੋਂ ਬਾਅਦ ਫਿਰ ਹਰਜਿੰਦਰ ਸਿੰਘ ਧਾਮੀ ਗਿਆਨੀ ਰਘਬੀਰ ਸਿੰਘ ਨੂੰ ਮਿਲਣ ਕਿਉਂ ਪਹੁੰਚਦੇ ਨੇ। ਇਹ ਸਾਰਾ ਮਾਮਲਾ ਸੀਨੀਅਰ ਪੱਤਰਕਾਰ ਜਿਹੜੇ ਨੇ ਉਹ ਜੋੜਦੇ ਨਜ਼ਰ ਆ ਰਹੇ ਆ, ਪਰ ਤਾਂ ਵੀ ਸਵਾਲ ਇਹ ਹੈ ਕਿ ਆਖਿਰ ਇਹ ਮੁਅੱਤਲੀ ਜਿਹੜੀ ਹੋਈ ਹੈ ਉਹ ਕਿਸ ਆਧਾਰ ਦੇ ਉੱਤੇ ਹੋਈ ਹੈ, ਕਲੈਰਿਟੀ ਹੋਣੀ ਬੇਹੱਦ ਜ਼ਰੂਰੀ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸੀਨੀਅਰ ਪੱਤਰਕਾਰ ਕਿਹੜਾ ਖੁਲਾਸਾ ਆਉਂਦੇ ਸਮੇਂ ਕਰਦੇ ਆ, ਕੀ ਕੁਝ ਇਸ ਮਾਮਲੇ ਦੇ ਵਿੱਚ ਹੋਰ ਸਾਹਮਣੇ ਆਉਂਦਾ ਹੈ, ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।